ਅੱਜ ਜਿਸ ਤਰ੍ਹਾਂ ਕਿ ਨਕੋਦਰ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਵੱਲੋਂ ਜੋ ਮੀਟਿੰਗ ਕੀਤੀ ਗਈ ਹੈ ਇਹ ਸੁੰਦਰ ਨਗਰ ਦੇ ਵਿੱਚ, ਇਸ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਅੱਜ ਨਕੋਦਰ ਸ਼ਹਿਰ ਵਿੱਚ ਸ਼੍ਰੀ ਰਮੇਸ਼ ਸੋਧੀ ਐਮਸੀ ਜੀ ਦੇ ਵੱਲੋਂ ਇੱਕ ਬਹੁਤ ਵੱਡੀ ਅਤੇ ਭਰਵੀਂ ਮੀਟਿੰਗ ਆਰਗੇਨਾਈਜ਼ ਕੀਤੀ ਗਈ, ਜਿਸ ਵਿੱਚ ਕਾਫੀ ਵੱਡੇ ਪੱਧਰ ਤੇ ਬਜ਼ੁਰਗਾਂ, ਭਰਾਵਾਂ ਤੇ ਆਪਣੀਆਂ ਭੈਣਾਂ ਮਾਤਾਵਾਂ ਨੇ ਉਹਦੇ ਵਿੱਚ ਹਾਜ਼ਰੀ ਭਰੀ ਤੇ ਇਹ ਮੀਟਿੰਗ ਇਲੈਕਸ਼ਨ ਦੇ ਸੰਬੰਧ ਵਿੱਚ ਨਕੋਦਰ ਇਲਾਕੇ ਦੇ ਵੋਟਰਾਂ ਨੂੰ, ਨਿਵਾਸੀਆਂ ਨੂੰ ਬੇਨਤੀ ਕਰਨ ਵਾਸਤੇ ਸੀ ਕਿ ਆਪਾਂ ਸਭ ਨੇ ਪਹਿਲੀ ਤਰੀਕ ਨੂੰ ਜਦੋਂ ਲੋਕ ਸਭਾ ਦੇ ਇਲੈਕਸ਼ਨ ਪੰਜਾਬ ਵਿੱਚ ਹੋਣੀ ਹੈ, ਉਸ ਵਿੱਚ ਆਪਾਂ ਸਾਰਿਆਂ ਨੇ ਸਰਦਾਰ ਮਹਿੰਦਰ ਸਿੰਘ ਕੇਪੀ ਜੀ ਨੂੰ ਤੱਕੜੀ ਦੇ ਚੋਣ ਨਿਸ਼ਾਨ ਤੇ ਵੋਟ ਪਾ ਕੇ ਤੇ ਆਪਾਂ ਨਕੋਦਰ ਤੋਂ ਤੇ ਜਲੰਧਰ ਤੋਂ ਕੇਪੀ ਸਾਹਿਬ ਨੂੰ ਜਿਤਾ ਕੇ ਭੇਜਣਾ। ਸਾਨੂੰ ਬੜੀ ਖੁਸ਼ੀ ਹੋਈ ਜਦ ਕਿ ਦੇਖਿਆ ਕਿ ਬਹੁਤ ਵੱਡੀ ਗਿਣਤੀ ਵਿੱਚ ਸਾਰੇ ਨਕੋਦਰ ਸ਼ਹਿਰ ਦੇ ਇਲਾਕਾ ਨਿਵਾਸੀ ਆਏ, ਸਤਿਕਾਰਯੋਗ ਆਪਣੀ ਸਾਰੀ ਸੰਗਤ ਆਈ ਤੇ ਸਾਰੀ ਜਿਹੜੀ ਮਿਹਨਤ ਸੀ ਰਮੇਸ਼ ਸੋਧੀ ਜੀ ਦੀ, ਬਾਬਾ ਗੁਰਦਰਸ਼ਨ ਸਿੰਘ ਜੀ ਦੀ ਤੇ ਇਹਨਾਂ ਦੀ ਬਿੱਟੂ ਜੀ ਦੀ, ਇਹਨਾਂ ਸਾਰੀ ਟੀਮ ਦੀ, ਮੈਂ ਸਾਰਿਆਂ ਦੇ ਨਾਮ ਨਹੀਂ ਲੈ ਸਕਦਾ ਕਰਕੇ ਸਾਰੇ ਬੜੇ ਸਤਿਕਾਰਯੋਗ ਨੇ। ਸਰ ਸਤਨਾਮ ਸਿੰਘ ਔਲਖ ਜੀ, ਮੈਨੇਜਰ ਸਾਹਿਬ, ਸਾਰਿਆਂ ਨੇ ਬੜੀ ਮਿਹਨਤ ਕਰਕੇ ਇਸ ਮੀਟਿੰਗ ਨੂੰ ਕਾਮਯਾਬ ਕੀਤਾ ਤੇ ਸਾਨੂੰ ਲੋਕਾਂ ਤੋਂ ਵੀ ਬੜਾ ਚੰਗਾ ਹੁੰਗਾਰਾ ਮਿਲ ਰਿਹਾ ਤੇ ਲੋਕਾਂ ਤੋਂ ਵੀ ਸਾਨੂੰ ਭਰੋਸਾ ਮਿਲ ਰਿਹਾ ਕਿ ਪਬਲਿਕ ਜਿਹੜੀ ਪੰਜਾਬ ਦੀ ਆ ਜਾਂ ਜਲੰਧਰ ਦੇ ਵੋਟਰ ਨੇ ਜਾਂ ਨਕੋਦਰ ਦੇ ਵੋਟਰ ਨੇ, ਉਹ ਚਾਹੁੰਦੇ ਨੇ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਆ ਕੇਪੀ ਸਾਹਿਬ, ਉਹਨਾਂ ਨੂੰ ਵੋਟਾਂ ਪਾ ਕੇ ਉਹ ਜਿਤਾ ਕੇ ਭੇਜਣਾ ਚਾਹੁੰਦੇ ਆ। ਕਰਕੇ ਉਹਨਾਂ ਨੇ ਬਾਕੀ ਸਾਰੀਆਂ ਪਾਰਟੀਆਂ ਦੇਖ ਲਈਆਂ, ਸਾਰੇ ਕੈਂਡੀਡੇਟਸ ਤੋਂ ਵਧੀਆ ਕੈਂਡੀਡੇਟ, ਸ਼ਰੀਫ, ਇਮਾਨਦਾਰ ਤੇ ਬਹੁਤ ਲੰਬਾ ਤਜਰਬਾ ਉਹਨਾਂ ਦਾ, ਇੱਕ ਸਿਆਸੀ ਖਾਨਦਾਨ ਵਿੱਚੋਂ ਹਨ ਜਿਹੜੇ ਦੇਸ਼ ਭਗਤਾਂ ਦਾ ਖਾਨਦਾਨ ਆ ਕੇਪੀ ਸਾਹਿਬ ਦਾ, ਤੇ ਲੋਕ ਉਹਨਾਂ ਨੂੰ ਬਹੁਤ ਪਸੰਦ ਕਰਦੇ ਆ ਤੇ ਉਹ ਸਾਰਿਆਂ ਦੇ ਹਰਮਨ ਪਿਆਰੇ ਉਮੀਦਵਾਰ ਹਨ। ਸੋ ਇਹ ਬੇਨਤੀਆਂ ਕਰਨ ਵਾਸਤੇ ਅਸੀਂ ਸਾਰੀ ਸੰਗਤ ਨੂੰ ਇਸ ਮੀਟਿੰਗ ਵਿੱਚ ਇਹ ਜਿਹੜੀ ਬੇਨਤੀ ਕੀਤੀ ਆ ਤੇ ਮੈਂ ਆਪਣੇ ਸਾਰੇ ਲੀਡਰਾਂ ਦਾ ਤਹਿ ਦਿਲੋਂ ਧੰਨਵਾਦੀ ਹਾਂ ਤੇ ਮੈਂ ਤੁਹਾਡੇ ਮਾਧਿਅਮ ਰਾਹੀਂ
ਜਿਸ ਤਰ੍ਹਾਂ ਕਿ ਸਾਰੇ ਪਾਰਟੀਆਂ ਦੇ ਦਾਅਵੇਦਾਰ ਇਹ ਕਹਿ ਰਹੇ ਹੈਗੇ ਆ ਵੀ ਕਿ ਅਸੀਂ 13-0 ਤੇ ਜਾ ਰਹੇ ਹੈਗੇ ਆ, ਇਸ ਬਾਰੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਕੀ ਹੁੰਗਾਰਾ ਤੇ ਕੀ ਕਹਿਣਾ ਹੈਗਾ ਆ?
ਚਲੋ ਇੱਦਾਂ ਜੀ ਵੀ 13-0 ਤਾਂ ਕਦੀ ਹੋਇਆ ਨਹੀਂ ਪੰਜਾਬ 'ਚ ਅੱਗੇ ਤੇ ਨਾ ਹੋਣਾ ਆ, ਆਪਾਂ ਨੂੰ ਪਤਾ ਆ। ਇਹ ਤਾਂ ਸਾਰੀਆਂ ਜਿੱਦਾਂ ਕਹਿ ਲਓ ਗਪੌਟ ਸੰਕ ਆ, ਗੱਪਾਂ ਮਾਰਨੀਆਂ, ਟੁੱਲ ਲਾਉਣੇ ਤੇ ਲੋਕਾਂ ਨੂੰ ਐਵੇਂ ਨਾ ਚੁਟਕਲੇ ਸੁਣਾ ਕੇ ਤਾਂ ਐਵੇਂ ਉਹਦੇ ਦਾ ਆਪਣੇ ਮਸ਼ਕਰੀਆਂ ਕਰਕੇ ਤਾਂ ਗਾਂਹ ਚੱਲ ਜਾਂਦੇ ਆ, ਚਾਹੇ ਮੁੱਖ ਮੰਤਰੀ ਸਾਹਿਬ ਹੋਣ ਜਾਂ ਕਿਸੇ ਹੋਰ ਪਾਰਟੀ ਦਾ ਲੀਡਰ ਇੱਦਾਂ ਕਹਿੰਦਾ। ਦੇਖੋ, ਇਹ ਤਾਂ ਜਿਹੜੇ ਸਤਿਕਾਰਯੋਗ ਵੋਟਰਸ ਨੇ, ਸੰਗਤ ਆ, ਜਿਹੜਾ ਆਵਾਮ ਆ, ਉਹਨੇ ਫੈਸਲਾ ਲੈਣਾ। ਅਸੀਂ ਕੁਛ ਨਹੀਂ ਕਹਿੰਦੇ ਕਿ ਕਿੰਨੀਆਂ ਆਉਣੀਆਂ, ਕਿੰਨੀਆਂ ਨਹੀਂ ਆਉਣੀਆਂ, ਪਰ ਸਾਨੂੰ ਇਹ ਭਰੋਸਾ ਆ ਕਿ ਲੋਕ ਅਕਾਲੀ ਦਲ ਨੂੰ ਲਾਈਕ ਕਰਦੇ ਆ, ਲੋਕ ਅਕਾਲੀ ਦਲ ਨੂੰ ਚਾਹੁੰਦੇ ਆ, ਕਰਕੇ ਅਕਾਲੀ ਦਲ ਪੰਜਾਬ ਦੀ ਆਪਣੀ ਪਾਰਟੀ ਹੈ। ਬਾਕੀ ਸਾਰੀਆਂ ਕੇਂਦਰ ਦੀਆਂ ਪਾਰਟੀਆਂ ਨੇ ਤੇ ਸਾਰੀਆਂ ਪਾਰਟੀਆਂ ਨੂੰ ਲੋਕਾਂ ਨੇ ਇੱਕ ਵਾਰੀ ਨਹੀਂ, ਬਹੁਤ ਵਾਰੀ ਅਜ਼ਮਾਇਆ। ਅਕਾਲੀ ਦਲ ਦਾ ਵੀ ਇੱਥੇ ਰਾਜ ਭਾਗ ਰਿਹਾ, ਪਰ ਜਿੰਨੀ ਡਿਵੈਲਪਮੈਂਟ, ਜਿੰਨੇ ਕੰਮ, ਜਿੰਨੀਆਂ ਸਹੂਲਤਾਂ ਅਕਾਲੀ ਦਲ ਵੇਲੇ ਮਿਲੀਆਂ, ਜਿਵੇਂ ਲੋਕਾਂ ਦੀ ਸੁਣਵਾਈ ਹੁੰਦੀ ਸੀ, ਉਦੋਂ ਲੋਕਾਂ ਦੀ ਜਾਨ ਮਾਲ ਦੀ ਰਾਖੀ ਹੁੰਦੀ ਸੀਗੀ ਅਕਾਲੀ ਦਲ ਵੇਲੇ। ਹੁਣ ਤਾਂ ਨਾ ਕੋਈ ਸੁਣਵਾਈ ਹੈ, ਨਾ ਸਰਕਾਰੇ ਦਰਬਾਰੇ ਕੋਈ ਪੁੱਛਦਾ, ਝਾੜੂ ਦੇ ਐਮਐਲਏ ਨੂੰ ਕੋਈ ਨਹੀਂ ਪੁੱਛਦਾ ਤੇ ਆਮ ਲੋਕਾਂ ਨੂੰ ਕਿਹਨੇ ਪੁੱਛਣਾ ਆ? ਇੰਨਾ ਕ੍ਰਾਈਮ ਵੱਧ ਗਿਆ, ਇੰਨੀਆਂ ਲੁੱਟਾਂ, ਡਕੈਤੀਆਂ, ਖੋਹਾਂ, ਮਰਡਰ, ਇੰਨੀ ਐਕਸਟੋਰਸ਼ਨ ਹੋ ਰਹੀ ਆ, ਕੋਈ ਬੇਤਹਾਸ਼ਾ ਆਪਣੇ ਗੈਂਗਸਟਰ ਇੱਥੇ ਕੰਮ ਕਰ ਰਹੇ ਆ ਪੰਜਾਬ ਦੇ ਵਿੱਚ, ਸਰਕਾਰ ਦਾ ਕੋਈ ਕੰਟਰੋਲ ਹੀ ਨਹੀਂ ਕ੍ਰਾਈਮ ਤੇ। ਤੇ ਇਸ ਕਰਕੇ ਅਕਾਲੀ ਦਲ ਦੇ ਰਾਜ ਨੂੰ, ਅਕਾਲੀ ਦਲ ਦੇ ਸਮੇਂ ਨੂੰ ਪੰਜਾਬ ਦੇ ਲੋਕ ਅੱਜ ਯਾਦ ਕਰ ਰਹੇ ਆ। ਉਹ ਕਹਿੰਦੇ ਵੀ ਅਕਾਲੀ ਦਲ ਦਾ ਸਮਾਂ ਬਹੁਤ ਚੰਗਾ ਸੀ, ਅਸੀਂ ਉੱਦਾਂ ਦਾ ਸਮਾਂ ਫੇਰ ਦੁਬਾਰਾ ਲਿਆਉਣਾ ਚਾਹੁੰਦੇ ਹਾਂ ਪੰਜਾਬ 'ਚ, ਜਿਸ ਗੱਲ ਦਾ ਸਾਨੂੰ ਬੜਾ ਭਰੋਸਾ ਆ ਕਿ ਪੰਜਾਬ ਦੇ ਬਹੁਤ ਹਰਮਨ ਪਿਆਰੇ ਸਾਡੇ ਲੋਕ, ਸਾਡੇ ਸਤਿਕਾਰਯੋਗ ਵੋਟਰ ਅਕਾਲੀ ਦਲ ਦਾ ਸਾਥ ਦੇ ਕੇ ਤੇ ਅਕਾਲੀ ਦਲ ਨੂੰ ਇਸ ਇਲੈਕਸ਼ਨ ਵਿੱਚ ਜਿਤਾਉਣਗੇ।
ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਸਾਡੇ ਚੈਨਲ VISHAV BHARAT TV ਦੇ ਨਾਲ ਜੁੜੇ। ਬਹੁਤ ਬਹੁਤ ਧੰਨਵਾਦ ਜੀ।
ਬਹੁਤ ਮਿਹਰਬਾਨੀ ਤੁਹਾਡੀ। ਤੇ ਆਪਣੇ ਆਉਣ ਵਾਲੇ ਬੱਚੇ ਵਿਚਾਰੇ ਬਚ ਜਾਣਗੇ, ਆਪਣੀ ਜਿਹੜੀ ਜਨਰੇਸ਼ਨ ਆ ਉਹ ਸੁੱਖ ਦਾ ਸਾਹ ਲੈ ਸਕੂਗੀ। ਪਰ ਜੇ ਕਰਾਂਗੇ ਤਾਂ ਫਿਰ ਕੇਜਰੀਵਾਲ ਕਹਿੰਦਾ ਸੀ ਮੈਂ ਵੀਆਈਪੀ ਕਲਚਰ ਨਹੀਂ ਅਡਾਪਟ ਕਰੂੰਗਾ, ਤੇਰਾ ਕੋਈ ਕੋਠੀ ਨਹੀਂ, ਕੋਈ ਗਨਮੈਨ ਨਹੀਂ, ਕੋਈ ਕਾਰਾਂ ਨਹੀਂ। ਚਲੋ ਕੋਠੀਆਂ ਦੀ ਕਾਰਾਂ ਦੀ ਤਾਂ ਕੀ ਗੱਲ ਕਰਨੀ ਹੈ, ਉਹ ਤਾਂ ਸਾਰੇ ਲੈਂਦੇ ਹੀ ਆ। ਹੁਣ ਕਹਿੰਦਾ ਮੈਨੂੰ ਕੋਠੀ ਚਾਹੀਦੀ ਆ, ਮੈਂ ਕੰਮ ਕਰਨਾ, ਕਾਰ ਚਾਹੀਦੀ ਆ, ਤੇ ਪਹਿਲਾਂ ਨਾ ਕਹਿੰਦਾ ਫਿਰ ਤੂੰ ਕਿਹਾ ਕਿਉਂ? ਜੇ ਤੂੰ ਕਿਹਾ ਤੇ ਲੋਕ ਤੇਰੇ ਤੇ ਸਵਾਲ ਕਰਦੇ ਆ। ਉਦੋਂ ਤਾਂ ਵੈਗਨਆਰ ਲੈ ਕੇ ਮਫਲਰ ਬੰਨ੍ਹ ਕੇ ਤੂੰ ਕਹਿੰਦਾ ਸੀ ਮੈਂ ਤਾਂ ਬੜਾ ਤੁਹਾਡੇ ਵਰਗਾ ਹੀ ਆ, ਅੱਜ ਤੂੰ ਵੱਡਾ ਧਨਾਢ ਬਣ ਗਿਆ। 70 ਕਰੋੜ ਦੀ ਆਪਣੀ ਕੋਠੀ ਦੀ ਰਿਪੇਅਰ ਕਰਾਈ, 70 ਕਰੋੜ ਦੀ ਰਿਪੇਅਰ ਕਰਾਈ ਆ। ਸਵਾਤੀ ਮਾਲੀਵਾਲ ਜਿਹੜੀ ਐਮਪੀ ਆ ਰਾਜ ਸਭਾ ਦੀ, ਉਹਨੂੰ ਇਹਦੇ ਪੀਏ ਨੇ ਕੁੱਟਿਆ। ਦੱਸੋ, ਆ ਬੈਠੀਆਂ ਆਪਣੀਆਂ ਭੈਣਾਂ, ਜੇ ਕਿਸੇ ਲੇਡੀ ਨਾਲ, ਉਹ ਵੀ ਰਾਜ ਸਭਾ ਦੀ ਮੈਂਬਰ ਪਾਰਲੀਮੈਂਟ ਹੋਵੇ, ਉਹਦੇ ਨਾਲ ਏਦਾਂ ਧੱਕਾ ਕੋਈ ਕਰੇ ਤੇ ਆਪਾਂ ਬਰਦਾਸ਼ਤ ਕਰਾਂਗੇ? ਉਹਦੇ ਥੱਪੜ ਮਾਰੇ, ਉਹਨੂੰ ਘੜੀਸਿਆ, ਉਹਦੇ ਢਿੱਡ 'ਚ ਲੱਤਾਂ ਮਾਰੀਆਂ ਤੇ ਉਹਨੇ ਕੰਪਲੇਂਟ ਕਰਤੀ, ਹੁਣ ਫੜ ਲਿਆ। ਕੌਣ? ਕੇਜਰੀਵਾਲ ਦਾ ਪੀਏ। ਤੇ ਦੱਸੋ ਇਸਤਰੀਆਂ ਦੀ ਕੀ ਇੱਜ਼ਤ ਕਰਦੇ ਨੇ ਇਹ ਝਾੜੂ ਵਾਲੇ? ਤੇ ਫੇਰ ਇਹ ਕਿਹੜਾ ਆਪਣੇ ਸਧਾਰਨ ਬੰਦਾ ਆ? ਇਹ ਤਾਂ ਪੰਜਾਬ ਦਾ ਹੈਲੀਕਾਪਟਰ ਲਈ ਫਿਰਦਾ, ਜਿੱਥੇ ਜਾਂਦਾ ਪੰਜਾਬ ਦਾ ਹੈਲੀਕਾਪਟਰ ਲੈ ਕੇ ਜਾਂਦਾ, ਜਹਾਜ਼ ਪੰਜਾਬ ਦਾ ਤੇ ਝੂਟੇ ਲੈਂਦਾ ਕੇਜਰੀਵਾਲ।
ਪੰਜਾਬ ਦਾ ਬਜਟ 700 ਕਰੋੜ ਦਾ ਤੇ ਲੱਗਦਾ ਕੇਜਰੀਵਾਲ ਦੀ ਮਸ਼ਹੂਰੀ ਕਰਨ ਵਾਸਤੇ ਸਾਰੇ ਇੰਡੀਆ 'ਚ। ਆਪਾਂ ਨੂੰ ਕੀ ਲੋੜ ਆ ਗੁਜਰਾਤ ਦੀ ਅਖਬਾਰਾਂ 'ਚ ਐਡ ਦੇਣ ਲਈ, ਮਹਾਰਾਸ਼ਟਰ ਦੇ ਅਖਬਾਰਾਂ 'ਚ ਜਾਂ ਤਾਮਿਲਨਾਡੂ ਦੇ ਅਖਬਾਰਾਂ 'ਚ ਜਾਂ ਰਾਜਸਥਾਨ ਦੇ ਅਖਬਾਰਾਂ 'ਚ? ਪੰਜਾਬ ਨੂੰ ਕੀ ਲੋੜ ਹੈ ਦੱਸੋ? ਪਰ ਪੰਜਾਬ ਦਾ ਪੈਸਾ ਵਰਤ ਰਿਹਾ ਕੇਜਰੀਵਾਲ। ਇੱਥੇ ਮੁਲਾਜ਼ਮਾਂ ਨੂੰ ਤਨਖਾਹ ਦੇਣ ਜੋਗੇ ਪੈਸੇ ਹੈ ਨਹੀਂਗੇ। ਪੜ੍ਹੋ ਅਖਬਾਰਾਂ, ਕਿੰਨਾ ਕਰਜ਼ਾ ਲੈ ਰਿਹਾ ਭਗਵੰਤ ਮਾਨ। ਜਿੰਨੀਆਂ ਪੁਰਾਣੀਆਂ ਸਰਕਾਰਾਂ ਨੇ ਕਰਜ਼ਾ ਲਿਆ ਸੀ 2 ਸਾਲਾਂ 'ਚ, ਉਦੋਂ 5 ਗੁਣਾ ਜ਼ਿਆਦਾ ਕਰਜ਼ਾ ਲੈ ਰਿਹਾ ਭਗਵੰਤ ਮਾਨ। ਕਰਜ਼ਾ ਕੀ ਕਰ ਰਿਹਾ? ਤਨਖਾਹ ਦੇਣ ਵਾਸਤੇ ਕਰਕੇ। ਆਮਦਨ ਹੈ ਨਹੀਂ, ਖਰਚੇ ਬਹੁਤ ਆ, ਤੇ ਫਿਰ ਕੰਮ ਕਿੱਦਾਂ ਚਲਾਉਣਾ ਦੱਸੋ? ਕਰਜ਼ਾ ਲੈ ਕੇ ਚਲਾਉਣਾ ਤੇ ਬੋਝ ਕਿਹਦੇ ਤੇ ਆ? ਆਪਣੇ ਸਟੇਟ ਤੇ ਬੋਝ ਆ, ਲੋਕਾਂ ਦੇ ਬੋਝ ਆ। ਤੇ ਫਿਰ ਕੇਜਰੀਵਾਲ ਦਾ ਕਿਹੜਾ ਕੰਮ ਸੱਚਾ ਹੋਇਆ ਦੱਸੋ? ਕਹਿੰਦਾ ਸੀ 20,000 ਕਰੋੜ ਕਹਿੰਦਾ ਤੁਹਾਡੇ ਖਜ਼ਾਨੇ ਜਮ੍ਹਾਂ ਕਰੂੰਗਾ ਮਾਈਨਿੰਗ ਦਾ, ਰੇਤਾ ਦਾ। ਪੁੱਛੋ ਇਹਨਾਂ ਨੂੰ, ਰੇਤਾ ਕੌਣ ਚੱਕਦਾ? ਸਾਨੂੰ ਅੱਜ ਵੀ ਫੋਨ ਆ ਰਹੇ ਆ ਤਲਵਨ ਤੋਂ, ਟਗਾਰੇ ਤੋਂ। ਆ ਜਿਹੜੀ ਬੀਬੀ ਮਾਨ ਆ, ਇਹਦੀਆਂ ਮਸ਼ੀਨਾਂ ਲੱਗੀਆਂ, ਸ਼ਰੇਆਮ ਐਮਐਲਏ ਰੇਤਾ ਚੱਕਦੀ, ਸ਼ਰੇਆਮ 2 ਨੰਬਰ ਦਾ ਧੰਦਾ ਕਰਦੀ ਹੈ ਐਮਐਲਏ। ਪਹਿਲਾਂ ਵੀ ਕਰਦੀ ਸੀ, ਇਹਤੇ ਪਰਚਾ ਵੀ ਹੋਇਆ ਮਾਈਨਿੰਗ ਦਾ। ਹੁਣ ਸਾਡੇ ਤੇ ਕੋਈ ਨਹੀਂ ਪਰਚਾ ਹੋਇਆ ਜੀ ਮਾਈਨਿੰਗ ਦਾ? ਸਾਡੇ ਤੇ ਕੋਈ ਨਹੀਂ ਕ੍ਰਿਮੀਨਲ ਐਕਸ਼ਨ ਹੋਇਆ? ਜੇ ਮੈਂ ਮਾੜਾ ਕੰਮ ਕਰਾਂ ਤੇ ਮੇਰੇ ਤੇ ਕ੍ਰਿਮੀਨਲ ਐਕਸ਼ਨ ਆਊਗਾ ਤੇ ਮੈਂ ਆਪਣੇ ਇੱਕ ਤਰ੍ਹਾਂ ਦਾ ਬਦਨਾਮ ਵਿਅਕਤੀ ਆਪਣੇ ਹੋਊਗਾ, ਮੈਨੂੰ ਕਿਹਾ ਜਾਊਗਾ ਕਿ ਇਹ ਤਾਂ ਮਾੜਾ ਬੰਦਾ ਆ। ਇਹ ਜਿਹੜੀ ਐਮਐਲਏ ਆ, ਇਹ ਤੇ ਪਰਚੇ ਆ, ਦੋ ਪਰਚੇ ਸੀ, ਹੁਣ ਇੱਕ ਸ਼ੋਅ ਹੁੰਦਾ, ਪਹਿਲੇ ਦਾ ਪਤਾ ਨਹੀਂ ਕੀ ਬਣਿਆ। ਤੇ ਰੇਤਾ ਚੱਕ ਰਹੀ ਆ, ਹੋਰ ਕੀ ਕਰਦੀ ਆ? ਤੁਸੀਂ ਹੈਰਾਨ ਹੋਵੋਗੇ, ਜਿਹੜੇ ਲੋਕ ਡਰੱਗ ਵੇਚਦੇ ਆ, ਉਹਨਾਂ ਤੋਂ ਪੈਸੇ ਲੈਂਦੀ ਆ। ਦੇਖੋ, ਮੈਂ ਝੂਠ ਨਹੀਂ ਬੋਲਦਾ, ਨਾ ਮੈਨੂੰ ਆਦਤ ਹੈ, ਨਾ ਸਾਡਾ ਕੋਈ ਸ਼ੌਕ ਆ, ਤੁਹਾਨੂੰ ਸਹੀ ਦੱਸਾਂਗੇ। ਜਿਹੜੇ ਲੋਕ ਚਿੱਟਾ ਵੇਚਦੇ ਆ, ਡੋਡੇ ਵੇਚਦੇ ਆ, ਉਹਨਾਂ ਦਾ ਟਰੱਕ ਫੜੇਗਾ ਡੋਡਿਆਂ ਦਾ ਇੱਕ ਫਿਲੌਰ ਥਾਣੇ 'ਚ 140 ਬੋਰੀਆਂ। ਤੇ ਇਸ ਬੀਬੀ ਐਮਐਲਏ ਨੇ ਉਹਨੂੰ ਫੋਨ ਕਰਕੇ ਸੱਦਿਆ, ਕਹਿੰਦੀ ਤੂੰ ਮੇਰੇ ਕੋਲ ਆ ਤਾਂ ਮੈਂ ਤੇਰਾ ਬਚਾਅ ਕਰ ਦੂੰਗੀ। ਉਹਨੂੰ 40 ਲੱਖ ਰੁਪਇਆ ਲਿਆ ਇਸ ਐਮਐਲਏ, 40 ਲੱਖ। ਇਹ ਨਹੀਂ 4000, 40,000, 4 ਲੱਖ ਨਹੀਂ, 40 ਲੱਖ, ਤਕਰੀਬਨ ਅੱਧਾ ਕਰੋੜ ਰੁਪਇਆ ਲਿਆ ਤੋਂ। ਤੇ ਕਿਉਂ? ਵੀ ਤੇਰਾ ਮੈਂ ਬਚਾਅ ਕਰ ਦੂੰਗੀ। ਤੇ ਜੇ ਤੂੰ ਡਰੱਗ ਵਾਲੇ ਤੋਂ ਪੈਸੇ ਲੈ ਰਹੀ ਆ ਤੇ ਤੂੰ ਲੋਕਾਂ ਦਾ ਕੀ ਸਵਾਰੇਂਗੀ ਦੱਸੋ? ਲੋਕਾਂ ਦਾ ਕੀ ਭਲਾ ਕਰੇਂਗੀ? ਭਗਵੰਤ ਮਾਨ ਨੇ ਰਾਤ ਨੂੰ, ਉਹਦਾ ਕਿਹੜੇ ਪੈਗ ਲੱਗਾ ਸੀਗਾ, ਉਹਨੇ ਰਾਤ ਨੂੰ ਕਿਹਾ ਤੇ ਪਰਚਾ ਕਰੋ ਇਸ ਬੀਬੀ ਤੇ। ਇਹ ਹੁਣ ਮੈਨੂੰ ਕੌਣ ਦੱਸਦਾ? ਇਹ ਸਾਨੂੰ ਐਸਐਸਪੀ ਦੱਸਦਾ ਗੱਲਾਂ, ਜੋ ਉਹਨਾਂ ਨੂੰ ਆਰਡਰ ਹੁੰਦੇ ਆ। ਐਸਐਸਪੀ ਨੂੰ ਡੀਜੀਪੀ ਦਾ ਫੋਨ ਆਇਆ, ਉਹ ਕਹਿੰਦਾ ਸੀਐਮ ਕਹਿੰਦਾ ਪਰਚਾ ਕਰ ਦਿਓ ਇੱਥੇ ਇਸ ਬੀਬੀ ਤੇ ਕਿ ਇਹਨੇ ਬਹੁਤ ਗਲਤ ਗੈਰ ਕਾਨੂੰਨੀ ਕੰਮ ਕੀਤਾ ਆ। ਤੇ ਪਰ ਰੋਕ ਲਿਆ ਪਰਚਾ ਤਾਂ ਕਿ ਰਾਤ ਨੂੰ ਭਗਵੰਤ ਮਾਨ ਦਾ ਮੂਡ ਹੋ ਰਿਹਾ, ਸਵੇਰੇ ਪਤਾ ਨਹੀਂ ਕੀ ਕਹੂਗਾ, ਵੀ ਸਵੇਰੇ ਪੁੱਛਾਂਗੇ ਕੀ ਕਹਿੰਦਾ ਸੀਐਮ। ਜੋ ਸਵੇਰ ਹੋਈ ਤੇ ਫਿਰ ਉਹ ਐਸਐਸਪੀ ਕਹਿਣ ਲੱਗਾ ਕਿ ਉਹ ਕਹਿੰਦਾ ਡੀਜੀਪੀ ਕਿ ਕੇਜਰੀਵਾਲ ਨੇ ਆਉਣਾ ਪੰਜਾਬ 'ਚ, ਬਦਨਾਮੀ ਬਹੁਤ ਹੋਣੀ ਹੈ ਝਾੜੂ ਦੀ, ਦੇ ਤੇ ਪਰਚਾ ਨਾ ਕਰਿਓ, ਹਜੇ ਵੇਟ ਕਰ ਲਓ। ਪਰ ਭਗਵੰਤ ਮਾਨ ਨੇ ਇਹਦੀ ਤੋਏ ਤੋਏ ਕੀਤੀ, ਇਹਨੂੰ ਦਬਕੇ ਮਾਰੇ, ਇਹਨੂੰ ਕਿਹਾ ਪੈਸੇ ਮੋੜ ਕੇ ਆ। ਇਹਦਾ ਭਰਾ ਤੇ ਇਹਦਾ ਜਿਹੜਾ ਚੇਲਾ ਅਹੂਜਾ, ਅਕਾਰਾ, ਜਿਹੜਾ ਜੋ ਵੀ ਕੰਮ ਕਰਦਾ, ਤਹਿਸੀਲਦਾਰਾਂ ਤੋਂ ਪੈਸੇ ਉਹ ਇਕੱਠੇ ਕਰਦਾ ਅਹੂਜਾ, ਉਹ ਡੀਐਸਪੀ ਫਿਲੌਰ ਨੂੰ 25 ਲੱਖ ਮੋੜ ਕੇ ਆਇਆ। ਹੁਣ ਕਿਹੜੀ ਕਿਹੜੀ ਕਹਾਣੀ ਤੁਹਾਨੂੰ ਦੱਸੀਏ, ਸਮਾਂ ਬਹੁਤ ਲੱਗੂਗਾ। ਹੋਰ ਵੀ ਇਦਾਂ ਦੇ ਡਰੱਗ ਦੇ ਕਿੱਸੇ ਹਨ ਜਿਨ੍ਹਾਂ ਤੋਂ ਇਹ ਪੈਸੇ ਲੈ ਰਹੀ ਹੈ ਤਹਿਸੀਲੋਂ, ਜੋ ਪੈਸੇ ਇਕੱਠੇ ਕਰ ਰਹੀ ਹੈ ਤੁਹਾਡੇ ਸਾਰਿਆਂ ਦੇ ਸਾਹਮਣੇ ਆ। ਉਸ ਕੋਈ ਲੁਕੀ ਛੁਪੀ ਗੱਲ ਨਹੀਂ, ਸ਼ਰੇਆਮ ਤਹਿਸੀਲਦਾਰ ਪੈਸੇ ਮੰਗਦਾ। ਸ਼ਾਮ ਨੂੰ ਰਜਿਸਟਰੀਆਂ ਦਾ ਹਿਸਾਬ ਹੁੰਦਾ, ਕਿੰਨੀਆਂ ਹੋਈਆਂ ਅੱਜ, 20 ਹੋਈਆਂ, 25 ਹੋਈਆਂ, 30 ਹੋਈਆਂ, ਉਹਨੂੰ ਮਲਟੀਪਲਾਈ ਕਰਦੇ ਨੇ 40,000 ਨਾਲ ਤੇ ਪੈਸੇ ਇਕੱਠੇ ਜੋੜ ਕੇ ਅੱਧੇ ਬੀਬੀ ਦੇ ਤੇ ਅੱਧੇ ਤਹਿਸੀਲਦਾਰ ਦੇ। ਤੇ ਦੱਸੋ ਫੇਰ ਇਹ ਕਰਪਸ਼ਨ ਨਹੀਂ ਹੋਈ? ਤੇ ਕੇਜਰੀਵਾਲ ਕਹਿੰਦਾ ਕਰਪਸ਼ਨ ਬੰਦ ਕਰੂੰਗਾ। ਕਿਹੜੀ ਕਰਪਸ਼ਨ ਬੰਦ ਹੋਈ ਦੱਸੋ ਜੀ? ਕੋਈ ਕਰਪਸ਼ਨ ਬੰਦ ਨਹੀਂ ਹੋਈ, ਕੋਈ ਸਰਕਾਰ ਦੀ ਪੁੱਛਗਿੱਛ ਨਹੀਂ। ਐਡਾ ਮਾੜਾ ਹਾਲ ਆ, ਅਸੀਂ ਤੁਹਾਨੂੰ ਸੱਚਾਈ ਦੱਸਦੇ ਆ। ਫਿਰ ਹੁਣ ਕੇਜਰੀਵਾਲ ਕਹਿੰਦਾ ਸੀ ਕਿ ਪੰਜਾਬ ਨੂੰ ਮੈਂ ਬਹੁਤ ਡਿਵੈਲਪ ਕਰੂੰਗਾ, ਪੰਜਾਬ ਇੱਕ ਨੰਬਰ ਦਾ ਸੂਬਾ ਬਣੂਗਾ। ਦੱਸੋ ਕਿਹੜੀ ਡਿਵੈਲਪਮੈਂਟ ਹੋਈ ਹੈ ਨਕੋਦਰ ਦੀ ਜੀ? ਆ ਬੀਬੀ ਕਹਿੰਦੀ ਜਾ ਕੇ ਉੱਥੇ ਵਿਧਾਨ ਸਭਾ ਸਹੁੰ ਖਾਂਦੀ, ਕਹਿੰਦੀ ਸਹੁੰ ਲੱਗੇ ਨਕੋਦਰ 'ਚ ਕੋਈ ਕੰਮ ਨਹੀਂ ਹੋਇਆ। ਕਹਿੰਦੀ ਸਾਡੇ ਤੇ ਇਲਜ਼ਾਮ ਲਾਉਂਦੀ ਆ ਕਿ ਅਸੀਂ ਨਕੋਦਰ 'ਚ ਕੋਈ ਕੰਮ ਨਹੀਂ ਕੀਤਾ। ਉਹ ਵੀ ਉਸ ਪਵਿੱਤਰ ਸਦਨ 'ਚ ਖੜੀ ਹੋ ਕੇ ਸਹੁੰ ਖਾਧੀ ਇਹਨੇ। ਇਹਦੀ ਸਪੀਚ ਆ, ਇਹਨੂੰ ਪੁੱਛਣ ਵਾਲਾ ਹੋਵੇ। ਪਹਿਲਾਂ ਤਾਂ ਸਹੁੰ ਖਾਂਦੇ ਨਹੀਂ ਆਪਾਂ ਕਦੀ, ਸਿਆਣਾ ਬੰਦਾ ਕੋਈ ਨਹੀਂ ਸਹੁੰ ਖਾਂਦਾ। ਤੇ ਫੇਰ ਜੇ ਤੂੰ ਖਾਧੀ ਆ ਤੇ ਝੂਠੀ ਕਿਉਂ ਖਾਂਦੀ ਆ? ਤੈਨੂੰ ਪਤਾ ਨਹੀਂ ਨਕੋਦਰ 'ਚ ਕੀ ਹੋਇਆ? ਜਿਹੜਾ 25 ਸਾਲ ਨਹੀਂ ਸੀ ਕਾਂਗਰਸ ਦੀਆਂ ਸਰਕਾਰਾਂ ਤੋਂ, ਕਾਂਗਰਸ ਦੇ ਐਮਐਲਏ ਤੋਂ ਕਰ ਹੋਇਆ, ਆਪਾਂ 5 ਸਾਲਾਂ 'ਚ ਕਰਕੇ ਦਿਖਾਇਆ। ਇਹ ਨਹੀਂ ਕਹਿੰਦੇ ਅਸੀਂ ਕਿ ਬਹੁਤ ਵੱਡਾ ਮਾਰਕਾ ਮਾਰਿਆ, ਇਹ ਤਾਂ ਗੱਲਾਂ ਬਹੁਤ ਨਾਰਮਲ ਨੇ ਜਿਹੜੀ ਆਪਾਂ ਕੀਤੀਆਂ ਕਰਕੇ। ਆਪਣੇ ਹਾਲਾਤ ਬਹੁਤ ਖਰਾਬ ਸੀਗੇ ਨਕੋਦਰ ਸ਼ਹਿਰ ਦੇ ਪਿੰਡਾਂ ਦੇ। ਤੇ ਤੁਸੀਂ ਜੇ ਤੁਹਾਨੂੰ ਦਸੀਏ ਵੀ ਕਿੰਨੇ ਪੈਸੇ ਲਿਆਂਦੇ, ਕਿਵੇਂ ਕਮੇਟੀ ਨੂੰ ਫੰਡਸ ਲਿਆ ਕੇ ਦਿੱਤੇ ਚੰਡੀਗੜ੍ਹੋਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਕੋਲੋਂ, ਤੁਸੀਂ ਹੈਰਾਨ ਹੋ ਜਾਓਗੇ। ਇੰਨੇ ਪੈਸੇ ਸੀ ਕਿ ਟੈਂਡਰ ਨਹੀਂ ਸੀ ਲੱਗਦੇ, ਟੈਂਡਰ ਨਹੀਂ ਸੀ ਆਪਣੇ ਭਰੇ ਜਾਂਦੇ, ਕਿਉਂਕਿ ਪੈਸੇ ਬਹੁਤ ਸੀਗੇ ਤੇ ਟਾਈਮ ਥੋੜਾ ਸੀਗਾ। ਇੰਨੇ ਪੈਸੇ ਸੀ। ਆ ਪੁੱਛ ਲਓ ਸੋਢੀ ਸਾਹਿਬ ਨੂੰ, ਸਾਰੇ ਆਪਣੇ ਲੀਡਰਾਂ ਨੂੰ, ਮੈਂ ਝੂਠ ਨਹੀਂ ਬੋਲਦਾ। ਜੋ ਡਿਵੈਲਪਮੈਂਟ ਹੋਈ, ਆ ਕਾਲਜ ਬਣਾਇਆ ਉੱਥੇ, ਤਾਂ ਆਪਣਾ ਮਦਰ ਚਾਈਲਡ ਹਸਪੀਟਲ ਬਣਾਇਆ। ਅੱਜ ਤਾਂ ਨਵਾਂ ਹਸਪੀਟਲ ਬਣਾਉਣ ਲੱਗੇ ਸੀਗੇ ਨਕੋਦਰ ਵਾਸਤੇ, ਸਿਵਲ ਹਸਪੀਟਲ ਨਵਾਂ, ਪਰ ਸਾਨੂੰ ਜਗ੍ਹਾ ਨਹੀਂ ਲੱਭੀ।
5 ਏਕੜ ਚਾਹੀਦੇ ਸੀ। ਬੜੀ ਕੋਸ਼ਿਸ਼ ਕੀਤੀ ਅਸੀਂ, ਮਾਲੜੀ ਵਾਲੇ ਨੂੰ ਕਿਹਾ ਪੰਚਾਇਤ ਦੀ ਜਗ੍ਹਾ ਨੇੜੇ ਦੇ ਦਿਓ ਸ਼ਹਿਰ ਦੇ, ਤੇ ਫ੍ਰੀ ਹਸਪੀਟਲ ਬਣ ਜਾਣਾ ਸੀ ਆਪਣਾ, ਪਰ ਜੇ ਜਗ੍ਹਾ ਨਹੀਂ ਮਿਲੀ। ਜਿੰਨੀ ਜਗ੍ਹਾ ਸੀ ਉਹ ਚ ਮਦਰ ਚਾਈਲਡ ਹਸਪੀਟਲ ਬਣਾਇਆ ਤੇ ਫੀਤਾ ਕੱਟ ਗਿਆ ਹੁਣ ਭਗਵੰਤ ਮਾਨ ਆ ਕੇ। ਚਲੋ ਕੱਟ ਗਿਆ ਫੀਤਾ, ਕੋਈ ਨਹੀਂ, ਸਰਕਾਰ ਉਹਨਾਂ ਦੀ ਆ, ਉਹਨਾਂ ਨੇ ਵੀ ਆਪਣਾ ਕੰਮ ਕਰਨਾ, ਪਰ ਉੱਥੇ ਨਾ ਕੋਈ ਡਾਕਟਰ, ਨਾ ਕੋਈ ਉੱਥੇ ਪ੍ਰਬੰਧ, ਨਾ ਕੋਈ ਉੱਥੇ ਲੇਡੀ ਡਾਕਟਰ, ਨਾ ਕੋਈ ਗਾਇਨੀ ਦੀ, ਤੇ ਫਿਰ ਇਹ ਹਸਪੀਟਲ ਤਾਂ ਚਲਾਉਣੇ ਸਰਕਾਰ ਨੇ ਆ, ਕੱਲੇ ਫੀਤੇ ਕੱਟਣ ਨਾਲ ਨਹੀਂ ਚੱਲਣਾ। ਆ ਕਾਲਜ ਬਣਾਇਆ, ਦੇਖੋ ਤੁਹਾਡੇ ਸਾਹਮਣੇ ਕਾਲਜ ਬਣਾਇਆ ਤੇ ਕਿੰਨੇ ਬੱਚੇ ਪੜ੍ਹਦੇ ਆ। ਬਹੁਤ ਸਸਤੀ ਐਜੂਕੇਸ਼ਨ ਬੱਚਿਆਂ ਨੂੰ ਮਿਲਦੀ, ਲੋੜਵੰਦ ਪਰਿਵਾਰਾਂ ਦੇ ਬੱਚਿਆਂ ਨੂੰ। ਜਿਹੜਾ ਕੋਰਸ ਲਵਲੀ ਚ 60,000 ਚ ਹੁੰਦਾ, 80,000 ਚ ਹੁੰਦਾ, ਇੱਥੇ ਜਿਹੜੇ ਆਪਣੇ ਦਲਿਤ ਪਰਿਵਾਰਾਂ ਦੇ ਬੱਚੇ ਆ 1000 ਰੁਪਏ ਚ ਹੁੰਦਾ ਇੱਥੇ। ਤਾਂ ਜਿਹੜੇ ਆਪਣੇ ਜਨਰਲ ਕੈਟਾਗਰੀ ਦੇ ਬੱਚੇ 10,000 ਤੋਂ ਘੱਟ ਹੁੰਦਾ ਤੇ ਉੱਥੇ 60-60 ਹਜ਼ਾਰ, 80-80 ਹਜ਼ਾਰ ਉਸ ਕੋਰਸ ਦਾ ਲੈਂਦੇ ਆ। ਪ੍ਰਾਈਵੇਟ ਯੂਨੀਵਰਸਿਟੀਜ਼ ਜਿਹੜੇ ਪ੍ਰੋਫੈਸ਼ਨਲੀ ਰਨ ਕਰਦੇ ਆ, ਪਰ ਆਪਣਾ ਤਾਂ ਗੁਰੂ ਨਾਨਕ ਦੇਵ ਯੂਨੀਵਰਸਿਟੀ ਦਾ ਸੀਵਰੇਜ ਦਾ ਕਿੰਨਾ ਮਾੜਾ ਹਾਲ ਸੀ। ਹੁਣ ਮੈਂ ਸਾਰੀ ਗੱਲ ਸੁਣਾਵਾਂ, ਸੀਵਰੇਜ ਦੇ ਕਿੰਨੇ ਪੈਸੇ ਮਿਲੇ, ਪਲਾਂਟ ਲਾਇਆ, ਸਾਰਾ ਨਕੋਦਰ ਸ਼ਹਿਰ ਦਾ ਪਾਣੀ ਕੱਢ ਕੇ ਵਹੀਂ ਚ ਪਾਤਾ, ਸਾਫ਼ ਕਰਕੇ, ਸਾਫ਼ ਕਰਕੇ ਪਾਇਆ, ਸਾਫ਼ ਕਰਕੇ, ਗੰਦਾ ਨਹੀਂ, ਸਾਰਾ ਨਕੋਦਰ ਸ਼ਹਿਰ ਦਾ ਪਾਣੀ ਠੀਕ ਹੈ। ਸੀਵਰੇਜ ਅਜੇ ਮੁਕੰਮਲ ਨਹੀਂ ਹੋਇਆ, ਲੇਕਿਨ ਤਕਰੀਬਨ ਸਾਰਾ ਪੂਰਾ ਹੋ ਗਿਆ, ਜੁਆਇਨ ਕਰਨ ਵਾਲਾ। ਪਰ ਇਹ ਕਿੰਨੇ ਸਾਲਾਂ ਦੀ ਮੰਗ ਸੀ ਜਿਹੜੀ ਆਪਣੀ ਸਰਕਾਰ ਨੇ ਪੂਰੀ ਕੀਤੀ। ਸਕੀਮਾਂ ਦੀ ਤਾਂ ਗੱਲ ਹੀ ਛੱਡੋ, ਹੁਣ ਮੈਂ ਕਿਹੜੀ ਕਿਹੜੀ ਸਕੀਮ ਦੱਸਾਂ ਜਿਹੜੀ ਸ਼ੁਰੂ ਕੀਤੀ ਆ। ਪਰ ਝਾੜੂ ਨੇ ਕੀ ਦਿੱਤਾ ਦੱਸੋ ਆਪਾਂ ਨੂੰ, ਝਾੜੂ ਦੀ ਕੀ ਪ੍ਰਾਪਤੀ ਆ? ਤੁਸੀਂ ਕਹੋਗੇ 2 ਸਾਲ ਹੋ ਗਏ ਜੀ, ਟਾਈਮ ਬਹੁਤ ਥੋੜਾ ਹੋਇਆ। ਠੀਕ ਆ, ਇਹ ਵੀ ਮੰਨਦੇ ਆ ਜੀ, 2.25 ਸਾਲ ਹੋਏ, ਪਰ ਜਿਹੜਾ ਝਾੜੂ ਨੇ ਕਿਹਾ ਸੀਗਾ 1000 ਰੁਪਈਆ ਤੁਹਾਨੂੰ ਦੇਵਾਂਗੇ, ਹੁਣ ਤੁਸੀਂ ਵੋਟਾਂ ਪਾਤੀਆਂ 1000 ਰੁਪਏ ਬਦਲੇ। ਬੀਬੀਆਂ ਨੇ, ਸਾਡੀਆਂ ਭੈਣਾਂ ਨੇ, ਅਸੀਂ ਪਿੰਡਾਂ 'ਚ ਪੁੱਛਦੇ ਹਾਂ, ਦੱਸੋ 1000 ਰੁਪਈਆ ਆਇਆ? ਆਏ ਹੁਣ 28 ਮਹੀਨੇ ਹੋ ਗਏ ਸਰਕਾਰ ਬਣੀ ਨੂੰ, 28 ਮਹੀਨੇ, ਇਹਦਾ ਮਤਲਬ 28-28 ਹਜ਼ਾਰ ਤੁਹਾਨੂੰ ਕੱਲੇ ਕੱਲੇ ਨੂੰ ਮਿਲਣਾ ਚਾਹੀਦਾ ਸੀਗਾ। ਹੁਣ ਦੱਸੋ ਜੀ, ਆ ਪਹਿਲੀ ਰੋਜ਼ ਬੈਠੀਆਂ 15 10 ਜਣੀਆਂ, ਤੁਹਾਨੂੰ 2,80,000, ਦੂਜੀ ਬੈਠੀਆਂ 15 ਜਣੀਆਂ, ਤੁਹਾਨੂੰ ਆਪਣੇ 3.5 ਲੱਖ। ਆ ਕਿੰਨੇ ਪੈਸੇ ਹੋ ਗਏ ਲੇਡੀਜ਼ ਦੇ? 20 ਲੱਖ ਹੋ ਗਿਆ। ਮਿਲਿਆ ਦੱਸੋ 20 ਲੱਖ ਜੀ? ਜੇ ਤਾਂ ਮਿਲਿਆ ਫਿਰ ਤਾਂ ਠੀਕ ਆ, ਫਿਰ ਤਾਂ ਵੋਟਾਂ ਪਾ ਦਿਓ ਝਾੜੂ ਨੂੰ, ਤੇ ਜੇ ਨਹੀਂ ਮਿਲਿਆ, ਚਲੋ ਆਪਾਂ ਨੂੰ ਲੋੜ ਨਹੀਂ, ਪਰਮਾਤਮਾ ਦੀ ਕਿਰਪਾ ਰਹਿਣੀ ਚਾਹੀਦੀ ਸਾਰਿਆਂ ਤੇ, ਪਰ ਜੇ ਕਿਹਾ ਸੀ ਫਿਰ ਤਾਂ ਮਿਲਣਾ ਚਾਹੀਦਾ ਸੀ। ਜੋ ਅਕਾਲੀ ਦਲ ਦੇ ਲੀਡਰਾਂ ਨੇ ਕਿਹਾ ਉਹ ਕਰਕੇ ਦਿਖਾਇਆ। ਚਲੋ ਅੱਜ ਲੋਕ ਯਾਦ ਕਰਦੇ ਨੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੂੰ, ਉਹ ਚਲੋ ਰੱਬ ਨੂੰ ਪਿਆਰੇ ਹੋ ਗਏ, ਲੇਕਿਨ ਜੋ ਪੰਜਾਬ ਵਿੱਚ ਉਹਨਾਂ ਨੇ ਕੀਤਾ ਹੋਰ ਕਿਸੇ ਸਰਕਾਰ ਤੋਂ, ਹੋਰ ਕਿਸੇ ਲੀਡਰ ਤੋਂ ਨਹੀਂ ਹੋਇਆ। ਮੈਂ ਜ਼ਿਆਦਾ ਸਮਾਂ ਨਹੀਂ ਲੈਣਾ ਲੰਬਾ ਕਰਕੇ, ਆਪਣੇ ਤੁਸੀਂ ਬਹੁਤ ਚਿਰਾਂ ਦੇ ਬੈਠੇ ਹੋ, ਅਗਲੀ ਮੀਟਿੰਗ ਵੀ ਜਾਣਾ ਸੀ। ਦੇਖੋ, ਕੰਮ ਬਹੁਤ ਨੇ ਕਰਨ ਵਾਲੇ, ਪੋਲਿਟਿਕਸ ਬਹੁਤ ਧੁੰਦਲੀ ਹੋ ਗਈ ਹੈ। ਕੋਈ ਲੀਡਰ ਇਧਰੋਂ ਆਉਣ ਨੂੰ ਚੱਲ ਜਾਂਦਾ, ਉਧਰੋਂ ਆਉਣ ਨੂੰ ਚੱਲ ਜਾਂਦਾ। ਇਹ ਕੋਈ ਸਿਆਸਤ ਦਾ ਕੋਈ ਫੰਡਾ ਨਹੀਂ ਕਿ ਤੁਸੀਂ ਰੋਜ਼ ਪਾਰਟੀਆਂ ਬਦਲ ਲਓ। ਅਸੀਂ ਤਾਂ ਫੇਰ ਕਵਾਂਗੇ ਕਿ ਕੇਪੀ ਸਾਹਿਬ ਆਪਣੇ ਚ ਆਏ, ਇਮਾਨਦਾਰ ਲੀਡਰ ਨੇ। ਉਹਨਾਂ ਦਾ ਕਾਂਗਰਸ ਨੇ ਬਹੁਤ ਉਹਨਾਂ ਨੂੰ ਬੇਇੱਜ਼ਤ ਕੀਤਾ, ਉਹਨਾਂ ਦਾ ਘਾਟਾ ਕੀਤਾ, ਉਹਨਾਂ ਦੀ ਤੌਹੀਨ ਕੀਤੀ ਬਾਰ-ਬਾਰ, ਜਿਸ ਕਰਕੇ ਇੱਕ ਸ਼ਰੀਫ ਬੰਦਾ ਸਮਝਦਾ ਕਿ ਮੈਂ ਕਿੰਨੀ ਦੇਰ ਬਰਦਾਸ਼ਤ ਕਰੂੰਗਾ। ਸਾਰੀ ਉਮਰ ਕਾਂਗਰਸ ਦੇ ਉਹਨਾਂ ਨੇ ਇਮਾਨਦਾਰੀ ਨਾਲ ਸੇਵਾ ਕੀਤੀ, ਪਰ ਉਹਨਾਂ ਨੇ ਕਿਹਾ ਕਿ ਅਕਾਲੀ ਦਲ ਦੀ ਵਿਚਾਰਧਾਰਾ, ਅਕਾਲੀ ਦਲ ਦਾ ਜਿਹੜਾ ਪਿਛੋਕੜ ਹਿਸਟਰੀ ਹੈ, ਜੇ ਮੈਂ ਤੁਹਾਨੂੰ ਦੱਸਾਂ ਅਕਾਲੀ ਦਲ ਦੇ ਪਰਿਵਾਰਾਂ ਦਾ ਕਿੰਨਾ ਯੋਗਦਾਨ ਆ ਆਪਣੇ ਫਰੀਡਮ ਮੂਵਮੈਂਟ ਵਿੱਚ, ਫਿਰ ਤੁਹਾਨੂੰ ਪਤਾ ਲੱਗੂਗਾ ਕਿਹੜੇ ਕਿਹੜੇ ਪਰਿਵਾਰ ਦੇ ਕਿਹੜੇ ਕਿਹੜੇ ਬਜ਼ੁਰਗ ਨੇ ਸ਼ਹੀਦੀ ਦਿੱਤੀ ਹੈ। ਤੇ ਮੈਨੂੰ ਬੜਾ ਫਖਰ ਆ, ਵਡਾਲਾ ਸਾਹਿਬ ਦੇ ਦਾਦਾ ਜੀ ਜੈਤੋ ਦੇ ਮੋਰਚੇ ਸ਼ਹੀਦ ਹੋਏ। ਮੇਰੇ ਪੜਦਾਦਾ ਜੀ, ਮਾਈ ਗ੍ਰੇਟ ਗ੍ਰੈਂਡਫਾਦਰ, ਉਹਨਾਂ ਨੇ ਸੈਕਰੀਫਾਈਸ ਕੀਤੀ ਆ ਜੈਤੋ ਦੇ ਮੋਰਚੇ 'ਚ। ਜਦੋਂ ਅੰਗਰੇਜ਼ ਦਾ ਮੋਰਚਾ ਲੱਗਾ ਸੀ, ਅੰਗਰੇਜ਼ ਨੂੰ ਝੁਕਣਾ ਪਿਆ। ਜਦੋਂ ਜੈਤੋ ਦਾ ਮੋਰਚਾ ਟੁੱਟਿਆ, ਹਿਸਟਰੀ ਪੜ੍ਹੋ ਜੈਤੋ ਦੀ, ਛੋਟੀ ਜਿਹੀ ਤਹਿਸੀਲ ਆ ਫਰੀਦਕੋਟ ਦੀ, 100 ਸਾਲਾਂ ਉਸ ਮੋਰਚੇ ਦੀ ਸ਼ਤਾਬਦੀ ਮਨਾਈ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਹੁਣ ਪਿੱਛੇ ਜਿਹੇ ਆਪਣੇ ਫਰਵਰੀ ਵਿੱਚ। ਪਰ ਜਦੋਂ ਮੋਰਚਾ ਟੁੱਟਿਆ, ਜਿੱਤਿਆ, ਤੇ ਪੰਡਿਤ ਨਹਿਰੂ ਉੱਥੇ ਆਏ। ਪੰਡਿਤ ਨਹਿਰੂ ਜਿਹੜੇ ਦੇਸ਼ ਦੇ ਪਹਿਲੇ ਪ੍ਰਧਾਨ ਮੰਤਰੀ ਸੀ, ਉਹਨਾਂ ਨੇ ਆਖਿਆ, ਕਿੰਨੀ ਵੱਡੀ ਗੱਲ ਆਖੀ ਉਹਨਾਂ ਨੇ, ਉਹ ਕਹਿੰਦੇ, "Half battle of freedom was won at Jaito." ਕਹਿੰਦੇ ਅੱਧੀ ਆਜ਼ਾਦੀ ਦੀ ਲੜਾਈ ਜੈਤੋ ਦੇ ਮੋਰਚੇ ਵਿੱਚ ਜਿੱਤੀ ਹੈ। ਚਲੋ, ਆਜ਼ਾਦੀ ਵਿੱਚ ਸਾਰਿਆਂ ਦਾ ਬਹੁਤ ਵੱਡਾ ਰੋਲ ਆ, ਪਰ ਜੋ ਪੰਜਾਬੀਆਂ ਦਾ ਉਹ ਕਿਸੇ ਹੋਰ ਦਾ ਨਹੀਂ ਹੈਗਾ। ਬੰਗਾਲ ਦਾ ਬਹੁਤ
ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ
ਜਿੰਦਾਬਾਦ। ਬੰਗਾਲ ਦਾ ਬਹੁਤ ਆ, ਆਪਾਂ ਕਹਿੰਦੇ ਸਾਰਿਆਂ ਦਾ ਬਹੁਤ ਆ, ਸਾਡੇ ਹਿੰਦੁਸਤਾਨ ਦਾ ਬਹੁਤ ਆ, ਪਰ ਆਪਣੇ ਬਜ਼ੁਰਗਾਂ ਦੀਆਂ ਵੱਖਰੀਆਂ ਕੁਰਬਾਨੀਆਂ ਨੇ ਪੰਜਾਬ ਲਈ, ਦੇਸ਼ ਲਈ, ਆਪਣੇ ਸਮਾਜ ਲਈ। ਤੇ ਦੇਖੋ, ਆਪਾਂ ਸਾਰੇ ਭੈਣ ਭਰਾ ਆ, ਆਪਾਂ ਸਾਰੇ ਇੱਕ ਸਮਾਜ ਵਿੱਚ ਰਹਿੰਦੇ ਆ। ਠੀਕ ਆ, ਬੀਜੇਪੀ ਨੇ ਰਾਮ ਮੰਦਿਰ ਬਣਾਇਆ, ਮੈਂ ਇਹ 'ਚ ਵੀ ਕਹਿਣ 'ਚ ਕੋਈ ਗੁਰੇਜ਼ ਨਹੀਂ ਕਰੂੰਗਾ, ਭਗਵਾਨ ਰਾਮ ਵੀ ਸਾਡੇ ਵੀ ਓਨੇ ਹੀ ਆ, ਕੋਈ ਕਿਸੇ ਇੱਕ ਦੇ ਨਹੀਂ, ਇੱਕ ਪਾਰਟੀ ਦੇ ਨਹੀਂ ਭਗਵਾਨ ਰਾਮ, ਇੱਕ ਮਜ਼ਹਬ ਦੇ ਨਹੀਂ, ਇੱਕ ਧਰਮ ਦੇ ਨਹੀਂ, ਭਗਵਾਨ ਰਾਮ ਸਾਰਿਆਂ ਦੇ ਸਾਂਝੇ ਆ। ਸ਼ਿਵ ਜੀ ਮਹਾਰਾਜ ਸਾਰਿਆਂ ਦੇ ਨੇ, ਕ੍ਰਿਸ਼ਨ ਮਹਾਰਾਜ ਸਾਰਿਆਂ ਦੇ ਨੇ, ਭਗਵਾਨ ਵਾਲਮੀਕ ਜੀ, ਰਵਿਦਾਸ ਮਹਾਰਾਜ ਸਾਰਿਆਂ ਦੇ ਨੇ, ਗੁਰੂ ਗ੍ਰੰਥ ਸਾਹਿਬ ਸਾਰਿਆਂ ਦੇ ਨੇ। ਇਹ ਹੈ ਆਪਣਾ ਫਲਸਫਾ ਜਿਹੜਾ ਹਿੰਦੁਸਤਾਨ ਦੇ ਸੰਵਿਧਾਨ ਵਿੱਚ ਲਿਖਿਆ। ਕੀ ਲਿਖਿਆ ਤੁਸੀਂ ਪੜ੍ਹਿਆ ਹੋਣਾ ਇੰਡੀਅਨ ਕਨਸਟੀਟਿਊਸ਼ਨ, ਉਹ 'ਚ ਲਿਖਿਆ ਆ, "India is a secular nation." Hindustan ਇੱਕ ਧਰਮ ਨਿਰਪੱਖ ਦੇਸ਼ ਆ, ਧਰਮ ਬਹੁਤ ਨੇ, ਮਜ਼ਹਬ ਬਹੁਤ ਨੇ, ਬੋਲੀਆਂ ਬਹੁਤ ਨੇ, ਆਪਣਾ ਨਾਰਥ ਸਾਊਥ ਈਸਟ ਵੈਸਟ ਦਾ ਬੜਾ ਫਰਕ ਆ, ਰਹਿਣਾ ਬਹਿਣਾ ਸਹਿਣਾ ਖਾਣਾ ਪਹਿਨਣਾ ਸਾਰਾ ਫਰਕ ਆ, ਲੇਕਿਨ ਆਪਾਂ ਇੱਕ ਅਖੰਡ ਭਾਰਤ ਦੇ ਸਾਰੇ ਵਸਨੀਕ ਆ, ਆਪਾਂ ਭਾਰਤ ਵਰਸ਼ ਦੇ ਨਾਗਰਿਕ ਆ। ਤੇ ਜੇ ਆਪਾਂ ਇੱਕ ਧਰਮ ਨੂੰ ਇੱਕ ਪਾਸੇ ਧੱਕੀਏ, ਦੂਜੇ ਧਰਮ ਨੂੰ ਟਾਰਗੇਟ ਕਰੀਏ ਤੇ ਆਪਾਂ ਗੱਲਾਂ ਕਰੀਏ ਆਪਸ ਵਿੱਚ, ਜਿੱਥੇ ਮਾੜੀ ਮੋਟੀ ਕੁੜੱਤਣ ਪੈਦਾ ਹੋਵੇ, ਉਹ ਗੱਲਾਂ ਚੰਗੀਆਂ ਨਹੀਂ, ਦੇਸ਼ ਵਾਸਤੇ ਨਹੀਂ ਚਾਹੀਦੀਆਂ। ਆਪਾਂ ਸਾਰੇ ਦੇਸ਼ ਭਗਤ ਆ, ਸਾਰਿਆਂ ਨੂੰ ਆਪਣਾ ਦੇਸ਼ ਬਹੁਤ ਪਿਆਰਾ ਆ। ਇਸ ਲਈ ਤੁਹਾਨੂੰ ਬੇਨਤੀ ਕਰਦੇ ਆ ਕਿ ਅਕਾਲੀ ਦਲ ਇੱਕ ਪੰਜਾਬ ਦੀ ਆਪਣੀ ਪਾਰਟੀ ਆ, ਖੇਤਰੀ ਪਾਰਟੀ ਆ। ਕਾਂਗਰਸ ਨੈਸ਼ਨਲ ਪਾਰਟੀ ਆ, ਬੀਜੇਪੀ ਨੈਸ਼ਨਲ ਪਾਰਟੀ ਆ, ਝਾੜੂ ਤਾਂ ਕੋਈ ਹੈ ਹੀ ਨਹੀਂ ਪਾਰਟੀ। ਝਾੜੂ ਤਾਂ ਮੈਂ ਜੇ ਕਹਾਂ ਚੰਗਾ ਨਹੀਂ ਲੱਗਦਾ, ਪਰ ਕਹਿਣਾ ਪੈਂਦਾ, ਬੇਈਮਾਨਾਂ ਦੀ ਪਾਰਟੀ ਹੈ ਝਾੜੂ। ਕੇਜਰੀਵਾਲ ਵੱਡਾ ਠੱਗ ਆ, ਇਸ ਤੋਂ ਵੱਡੀ ਹੋਰ ਗੱਲ ਕਿਹੜੀ ਹੋ ਸਕਦੀ ਆ? ਅੰਨਾ ਹਜ਼ਾਰੇ ਨੇ ਜਿਹੜੇ ਵਿਚਾਰੇ ਬਜ਼ੁਰਗ ਸੀ, ਉਸ ਅੰਦੋਲਨ ਦੇ ਜਿਹੜੇ ਮੋਢੀ ਸੀਗੇ, ਜਿਨ੍ਹਾਂ ਨੇ ਉੱਥੇ ਅੰਦੋਲਨ ਲਾਇਆ, ਉੱਥੇ ਆਪਣੇ ਜਨਪਥ ਉੱਪਰ ਦਿੱਲੀ ਇੰਨੇ ਮਹੀਨੇ ਬੈਠੇ ਰਹੇ ਭੁੱਖ ਹੜਤਾਲ ਤੇ, ਉਹਨਾਂ ਨੇ ਕਿਹਾ ਅੰਨਾ ਹਜ਼ਾਰੇ ਨੇ ਕਿ ਕੇਜਰੀਵਾਲ ਨੂੰ ਮੂੰਹ ਨਾ ਲਾਇਓ, ਇਹ ਬੰਦਾ ਚੰਗਾ ਨਹੀਂ, ਇਹ ਤੋਂ ਦੂਰ ਰਹੋ। ਤੇ ਕੇਜਰੀਵਾਲ ਨੇ ਜੋ ਅੰਨਾ ਹਜ਼ਾਰੇ ਦਾ ਖਦਸ਼ਾ ਸੀ, ਉਹ ਸੋਚਦੇ ਸੀ, ਕੇਜਰੀਵਾਲ ਨੇ ਉਹੀ ਕਰਕੇ ਦਿਖਾਇਆ। ਤੇ ਉਹਨੇ ਕੁਛ ਨਹੀਂ ਆਪਣਾ ਸਵਾਰਨਾ, ਕੋਈ ਪੰਜਾਬ ਦਾ ਉਹਨੂੰ ਦਰਦ ਨਹੀਂ। ਪੰਜਾਬ ਦੇ ਉਲਟ ਬਿਆਨ ਦਿੰਦਾ ਦਿੱਲੀ ਜਾ ਕੇ, ਹਰਿਆਣੇ ਜਾ ਕੇ ਪੰਜਾਬ ਦੇ ਉਲਟ ਗੱਲ ਕਰਦਾ, ਦਿੱਲੀ ਜਾ ਕੇ ਪੰਜਾਬ ਦੇ ਉਲਟ ਗੱਲ ਕਰਦਾ। ਇਸ ਲਈ ਤੁਹਾਨੂੰ ਬੇਨਤੀ ਕਰਦੇ ਆ ਕਿ ਪੰਜਾਬ ਦੀ ਆਪਣੀ ਪਾਰਟੀ ਹੈ, ਤੁਹਾਡੀ ਅਜ਼ਮਾਈ ਹੋਈ, ਆਪਾਂ ਸਭ ਨੇ ਇਕੱਠੇ ਹੋ ਕੇ ਸੇਵਾ ਕਰਨੀ, ਕੰਮ ਕਰਨਾ, ਪਹਿਲਾਂ ਵੀ ਕੀਤਾ, ਗਾਂਹ ਵੀ ਕਰਨਾ, ਆਪਣੇ ਸ਼ਹਿਰ ਲਈ, ਆਪਣੇ ਇਲਾਕੇ ਲਈ। ਤੇ ਆਪਾਂ ਸਰਦਾਰ ਮਹਿੰਦਰ ਸਿੰਘ ਕੇਪੀ ਜੀ ਨੂੰ ਵੋਟ ਪਾਈਏ, ਜਿਨ੍ਹਾਂ ਦਾ ਚੋਣ ਨਿਸ਼ਾਨ ਤੱਕੜੀ ਹੈ। ਇਹ ਮੇਰੀ ਬੇਨਤੀ ਹੈ। ਗੱਲਾਂ ਤਾਂ ਹੋਰ ਬਹੁਤ ਆ ਤੁਹਾਡੇ ਨਾਲ ਸਾਂਝੀਆਂ ਕਰਨ ਨੂੰ ਦਿਲ ਕਰਦਾ, ਲੇਕਿਨ ਸਮਾਂ ਇੰਨੀ ਇਜਾਜ਼ਤ ਨਹੀਂ ਦਿੰਦਾ। ਅੱਗੇ ਵੀ ਇੱਕ ਮੀਟਿੰਗ ਆ। ਅਖੀਰਲੀ ਗੱਲ ਤੁਹਾਨੂੰ ਮੈਂ ਇੱਕ ਦੱਸਣੀ ਆ। ਦੇਖੋ, ਭਗਵੰਤ ਮਾਨ ਨੇ ਪਰਚਾ ਕੀਤਾ ਸਰਦਾਰ ਬਰਜਿੰਦਰ ਸਿੰਘ ਹਮਦਰਦ ਤੇ। ਇੱਕ ਅਜੀਤ ਦੇ ਐਡੀਟਰ ਨੇ, ਚੀਫ ਐਡੀਟਰ, ਇੱਕ ਉਹ ਹੈਗੇ ਆ ਇੰਟੈਲੈਕਚੁਅਲ, ਉਹ ਹੈਗੇ ਬਹੁਤ ਵੱਡੇ ਵਿਦਵਾਨ। ਇੰਨਾ ਪੁਰਾਣਾ ਅਖਬਾਰ ਆ ਅਜੀਤ ਅਖਬਾਰ, ਦੋ ਪੁਰਾਣੇ ਅਖਬਾਰ ਨੇ ਪੰਜਾਬ ਦੇ, ਹਿੰਦ ਸਮਾਚਾਰ ਗਰੁੱਪ ਤੇ ਅਜੀਤ ਜਿਹੜਾ ਗਰੁੱਪ ਆ। ਦੱਸੋ ਕੀ ਗਲਤੀ ਸੀ? ਸਿਰਫ ਇਸ ਕਰਕੇ ਕਿ ਉਹ ਜਿਹੜਾ ਹੈਗਾ ਲੋਕਤੰਤਰ ਦਾ ਚੌਥਾ ਥੰਮ੍ਹ ਪ੍ਰੈਸ ਦੀ ਆਜ਼ਾਦੀ ਵਾਸਤੇ ਲੜਾਈ ਲੜ ਰਹੇ ਸੀ। ਉਹਨਾਂ ਨੇ ਜਿਹੜੀ ਗੱਲ ਸੱਚੀ ਸੀ ਆਪਣੇ ਅਖਬਾਰ ਵਿੱਚ ਉਹਨਾਂ ਨੇ ਛਾਪਤੀ। ਖਬਰਾਂ ਜਿਹੜੀਆਂ ਸਹੀ ਸੀਗੀਆਂ, ਉਹ ਖਬਰਾਂ ਜਿਹੜੀਆਂ ਪ੍ਰਿੰਟ ਹੁੰਦੀਆਂ ਗਈਆਂ ਅਜੀਤ ਅਖਬਾਰ 'ਚ। ਤੇ ਐਡਾ ਦੱਸੋ, ਐਡਾ ਵੱਡਾ ਬੰਦਾ ਉਹਨੂੰ ਪਦਮ ਸ਼੍ਰੀ ਮਿਲਿਆ, ਪਦਮ ਭੂਸ਼ਣ ਮਿਲਿਆ, ਉਹ ਰਾਜ ਸਭਾ ਦੇ ਐਮਪੀ ਰਹੇ। ਦੱਸੋ ਹੋਰ ਕੀ ਅਵਾਰਡ ਮਿਲ ਸਕਦਾ? ਐਮਪੀ ਵੀ ਹੋਣ, ਪਦਮ ਭੂਸ਼ਣ ਵੀ ਹੋਣ, ਤੇ ਫਿਰ ਉਹਤੇ ਪਰਚਾ ਕਰਦੇ ਉਹਨਾਂ ਤੇ। ਇਹ ਹੈ ਭਗਵੰਤ ਮਾਨ ਦੀ ਸੋਚ। ਕੋਈ ਉਹਨੂੰ ਕਦਰ ਕੀਮਤ ਨਹੀਂ, ਕੋਈ ਉਹਨੂੰ ਵੈਲਿਊ ਨਹੀਂ ਆਪਣੇ ਨਾਗਰਿਕਾਂ ਦੀ, ਆਪਣੇ ਲੋਕਾਂ ਦੀ। ਉਹ ਤਾਂ ਅੱਖਾਂ ਮੀਟ ਕੇ ਦਿੱਲੀ ਦੇ ਦਰਬਾਰ ਦੀ ਗੱਲ ਮੰਨੀ ਜਾਂਦਾ। ਜੋ ਦਿੱਲੀ ਦੇ ਆਕਾ ਕਹਿੰਦੇ ਨੇ, ਉਹ ਭਗਵੰਤ ਮਾਨ ਕਰੀ ਜਾਂਦਾ। ਤੁਸੀਂ ਬਿਆਨ ਪੜ੍ਹਿਆ ਹੋਣਾ ਕੁੰਵਰ ਵਿਜੇ ਪ੍ਰਤਾਪ ਸਿੰਘ ਦਾ। ਕੀ ਆਖਦਾ ਕੁੰਵਰ ਵਿਜੇ ਪ੍ਰਤਾਪ ਸਿੰਘ? ਡੀਆਈਜੀ ਸੀ, ਆਪਣੇ ਪੰਜਾਬ ਪੁਲਿਸ ਦੀ ਨੌਕਰੀ ਛੱਡ ਕੇ ਉਹਨੇ ਇਲੈਕਸ਼ਨ ਲੜੀ ਹੈ, ਝਾੜੂ ਦਾ ਐਮਐਲਏ ਬਣ ਗਿਆ ਅੰਮ੍ਰਿਤਸਰ ਤੋਂ। ਉਹਨੇ ਪੰਜਾਬ ਦਾ ਡੀਜੀਪੀ ਬਣਨਾ ਸੀ ਇੱਕ ਦਿਨ। ਇੰਨਾ ਇੰਟੈਲੀਜੈਂਟ ਤੇ ਇੰਨਾ ਇਮਾਨਦਾਰ, ਇੰਨਾ ਐਫੀਸ਼ੀਐਂਟ ਉਹ ਪੁਲਿਸ ਅਫਸਰ ਸੀਗਾ। ਉਹਦੀ ਸਟੇਟਮੈਂਟ ਆਈ, ਕਹਿੰਦਾ ਕਿ ਰਾਘਵ ਚੱਢਾ ਜਿਹੜੇ ਭ੍ਰਿਸ਼ਟ ਪੁਲਿਸ ਅਫਸਰ ਨੇ ਪੰਜਾਬ ਦੇ, ਉਹਨਾਂ ਤੋਂ ਪੈਸੇ ਲੈ ਰਿਹਾ। ਜਿਹੜੇ ਐਸਐਸਪੀ ਕਮਿਸ਼ਨਰ ਪੰਜਾਬ ਪੁਲਿਸ ਦੇ ਜਿਹੜੇ ਡਰੱਗ ਵਾਲਿਆਂ ਤੋਂ ਪੈਸੇ ਲੈ ਰਹੇ ਆ, ਰਾਘਵ ਚੱਢਾ ਉਹਨਾਂ ਤੋਂ ਪੈਸੇ ਲੈ ਰਿਹਾ। ਤੇ ਦੱਸੋ, ਤੁਸੀਂ ਪੜ੍ਹਿਆ ਹੀ ਆ, ਆ ਕਰ ਲਓ ਗੂਗਲ ਆਪਣਾ, ਫੋਨ ਕਰਕੇ ਦੇਖ ਲਓ ਤੇ ਫਿਰ ਦੱਸੋ। ਰਾਘਵ ਚੱਢਾ ਜਿਹੜਾ ਐਮਪੀ ਬਣਾਇਆ, ਹੁਣ ਦੌੜ ਗਿਆ ਡਰ ਕੇ। ਕਹਿੰਦੇ ਉਹਦੀ ਸੁਲ੍ਹਾ ਕਰਾਤੀ ਮੋਦੀ ਜੀ ਨਾਲ, ਅਮਿਤ ਸ਼ਾਹ ਜੀ ਨਾਲ, ਉਹਦੀ ਜਿਹੜੀ ਆਪਣੀ ਘਰ ਵਾਲੀ ਆ ਪਰਿਨੀਤੀ ਚੋਪੜਾ ਨੇ ਜਾਂ ਪ੍ਰਿਯੰਕਾ ਚੋਪੜਾ ਨੇ, ਤੇ ਕੇਜਰੀਵਾਲ ਦੀ ਗ੍ਰਿਫਤਾਰੀ ਵਿੱਚ ਰਾਘਵ ਚੱਢਾ ਇੱਕ ਵੀ ਲਫ਼ਜ਼ ਨਹੀਂ ਬੋਲਿਆ। ਡਰਦਾ ਦੌੜ ਗਿਆ ਇੰਗਲੈਂਡ। ਹੁਣ ਕਹਿੰਦਾ ਮੈਂ ਅੱਖਾਂ ਦਾ ਆਪਰੇਸ਼ਨ ਕਰਾ ਕੇ ਆਇਆ ਇੰਗਲੈਂਡ ਤੋਂ। ਪਰ ਉਹਤੇ ਬਹੁਤ ਸੀਰੀਅਸ ਇਲਜ਼ਾਮ ਲੱਗਾ ਕਿ ਉਹ 5-5 ਕਰੋੜ ਲੈ ਕੇ ਰਾਘਵ ਚੱਢਾ ਬਦਲੀਆਂ ਕਰਦਾ ਪੰਜਾਬ ਦੇ ਅਫਸਰਾਂ ਦੀਆਂ। ਤੇ ਦੱਸੋ ਫਿਰ ਆਪਾਂ ਝਾੜੂ ਤੋਂ ਕੀ ਐਕਸਪੈਕਟ ਕਰਦੇ ਆ? ਹੋਰ ਬਹੁਤ ਸਾਰੀਆਂ ਸਟੋਰੀਆਂ ਨੇ, ਕਿਤੇ ਸਮਾਂ ਲੱਗੂ ਫੇਰ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਹੁਣ ਸਮਾਂ ਹੋਰ ਨਹੀਂ ਕਰਕੇ ਅੱਗੇ ਵੀ ਜਾਣਾ, ਇਸ ਲਈ ਮੈਂ ਤੁਹਾਡਾ ਸਾਰਿਆਂ ਦਾ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦੀ ਹਾਂ। ਸਾਰੇ ਆਪਣੇ ਵੀਰਾਂ, ਬਜ਼ੁਰਗਾਂ ਦਾ, ਭੈਣਾਂ ਦਾ, ਮਾਤਾਵਾਂ ਦਾ, ਜਿਨ੍ਹਾਂ ਨੇ ਵਿਸ਼ੇਸ਼ ਤੌਰ ਤੇ ਟਾਈਮ ਕੱਢਿਆ, ਤੇ ਖਾਸ ਤੌਰ ਤੇ ਆਪਣੇ ਵੀਰ ਤੇ ਬਹੁਤ ਹੀ ਸੀਨੀਅਰ ਲੀਡਰ, ਆਪਣੇ ਸ਼ਹਿਰ ਦੇ ਇਲਾਕੇ ਦੇ ਸਿਰਕੱਢ ਆਗੂ ਰਮੇਸ਼ ਸੋਧੀ ਜੀ, ਇਹਨਾਂ ਦੀ ਸਾਰੀ ਟੀਮ ਸੋਧੀ ਸਾਹਿਬ ਦੀ, ਸਾਰੇ ਤੁਸੀਂ ਬੜੇ ਸਤਿਕਾਰਯੋਗ ਹੋ। ਤੁਸੀਂ ਸਾਰਿਆਂ ਨੇ ਬੜੀ ਮਿਹਨਤ ਕੀਤੀ ਹੈ ਤੇ ਮੈਂ ਫਿਰ ਤੁਹਾਨੂੰ ਬੇਨਤੀ ਕਰਦਾ ਕਿ ਪਹਿਲੀ ਤਰੀਕ ਨੂੰ ਆਪ ਹੀ ਵੋਟਾਂ ਪਾਇਓ ਤੇ ਆਪਣੇ ਜਿਹੜੇ ਹੈਗੇ ਰਿਸ਼ਤੇਦਾਰ, ਯਾਰ ਦੋਸਤ, ਸਹੇਲੀਆਂ, ਆਪਣੇ ਭਾਈਬੰਦ, ਜਿੱਥੇ ਜਿੱਥੇ ਆਪਾਂ ਕਹਿ ਸਕਦੇ ਹਾਂ, ਆਪਾਂ ਸਭ ਨੂੰ ਬੇਨਤੀ ਕਰੀਏ ਕਿ ਤੱਕੜੀ ਦਾ ਬਟਨ ਪ੍ਰੈਸ ਕਰਕੇ ਕੇਪੀ ਸਾਹਿਬ ਨੂੰ ਵੋਟਾਂ ਪਾ ਕੇ ਆਪਾਂ ਨਕੋਦਰ ਤੋਂ ਜਿਤਾ ਕੇ ਭੇਜੀਏ। ਬਹੁਤ ਬਹੁਤ ਤੁਹਾਡਾ ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਵਡਾਲਾ ਸਾਹਿਬ, ਜਿਹੜਾ ਤੁਸੀਂ ਇੰਨੇ ਵਿਸਥਾਰ ਦੇ ਨਾਲ ਇਹ ਸੰਗਤ ਦੇ ਨਾਲ ਆਪਣੇ ਵਿਚਾਰ ਸਾਂਝੇ ਕੀਤੇ ਆ। ਮੈਂ ਹੁਣ ਸਰਦਾਰ ਗੁਰਦਰਸ਼ਨ ਸਿੰਘ ਜੀ ਬਾਬਾ ਜੀ ਉਹਨਾਂ ਨੂੰ ਬੇਨਤੀ ਕਰਦਾ ਕਿ ਉਹ ਆ ਕੇ ਸਾਰੀ ਸੰਗਤ ਦਾ ਧੰਨਵਾਦ ਕਰਨ।
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਮੀਟਿੰਗ ਬਾਰੇ ਤੁਹਾਨੂੰ ਪਤਾ ਹੀ ਹੈ ਵੀ ਆਪਣੇ ਅਕਾਲੀ ਦਲ ਦੇ ਕੈਂਡੀਡੇਟ ਸਰਦਾਰ ਮਹਿੰਦਰ ਸਿੰਘ ਜੀ ਕੇਪੀ ਇੱਥੇ ਇਲੈਕਸ਼ਨ ਲੜ ਰਹੇ ਨੇ, ਜਿਨ੍ਹਾਂ ਦਾ ਚੋਣ ਨਿਸ਼ਾਨ ਤੱਕੜੀ ਆ ਤੇ 1 ਜੂਨ ਨੂੰ ਵੋਟਾਂ ਆ। ਸ਼ਨੀਵਾਰ ਨੂੰ ਆਪਾਂ ਸਾਰਿਆਂ ਨੇ ਪ੍ਰਣ ਕਰਕੇ ਇੱਕ ਇੱਕ ਵੋਟ ਜਿਹੜੀ ਉਹ ਤੱਕੜੀ ਨੂੰ ਪਾਉਣੀ ਆ ਤੇ ਉਹਨਾਂ ਨੂੰ ਆਪਾਂ ਕਾਮਯਾਬ ਕਰਨਾ ਆ। ਬਾਕੀ ਤੁਸੀਂ ਸਾਰੇ ਮਹੱਲੇ ਵਾਸੀ, ਭੈਣਾਂ, ਭਰਾ, ਛੋਟੇ ਵੀਰ, ਵੱਡੇ ਵੀਰ, ਜਿੰਨੇ ਵੀ ਆਏ ਹੋ, ਆਪਣਾ ਸਮਾਂ ਕੱਢਿਆ ਕੀਮਤੀ, ਬਹੁਤ ਆਪ ਜੀ ਦਾ ਧੰਨ ਧੰਨ ਧੰਨਵਾਦ ਆ। ਅਸੀਂ ਆਪ ਜੀ ਦੇ ਬਹੁਤ ਰਿਣੀ ਆ। ਇਸ ਕਰਕੇ ਆਪ ਜੀ ਨੇ ਪਹਿਲੀ ਤਰੀਕ ਦਿਨ ਸ਼ਨੀਵਾਰ ਨੂੰ ਤੱਕੜੀ ਤੇ ਮੋਹਰਾਂ ਲਾ ਕੇ ਕਾਮਯਾਬ ਬਣਾਉਣਾ। ਹੋਰ ਬਰਨਾਲਾ ਸਾਹਿਬ, ਆਪ ਜੀ ਦਾ ਬਹੁਤ ਧੰਨਵਾਦ।
ਫਤਿਹ ਬੁਲਾ ਦੇ, ਬਹੁਤ ਸੋਹਣਾ।
ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ। ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ।